ਵਿਲੇਜ ਡਿਫੈਂਸ ਕਮੇਟੀ ਦਾ ਹਰ ਮੈਂਬਰ, ਉਹਦੇ ਕੋਲੇ ਇੱਕ ਐਪ ਹੈ। ਐਪ ਦੇ ਵਿੱਚ ਜਿਹੜਾ ਐਕਸੈਸ ਹੈ, ਉਹ ਸਿਰਫ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰਾਂ ਦਾ ਹੈ। ਉਹ ਕਿਸੇ ਵੀ ਉਸ ਵਿਅਕਤੀ ਦੀ ਜਾਣਕਾਰੀ ਉਹਦੇ ਉੱਤੇ ਅਪਲੋਡ ਕਰਦਾ ਜਿਹੜਾ ਨਸ਼ਾ ਵੇਚਣ ਵਾਲਾ ਹੈ ਜਾਂ ਉਹਨਾਂ ਦੀ ਪੁਸ਼ਤ ਪਨਾਹੀ ਕਰਨ ਵਾਲਾ। ਉਹਦੇ ਵਾਸਤੇ ਅੱਗੋਂ ਇਹ ਸਿੱਧੀ ਜਿਹੜੀ ਡਾਇਰੈਕਟ ਜਾਣਕਾਰੀ ਹੈ, ਇਹ ਪੁਲਿਸ ਹੈੱਡਕੁਆਟਰ ਜਾਂਦੀ ਹੈ। ਸੀਐਮ ਸਾਹਿਬ ਇਹਦੇ ਉੱਤੇ ਸੁਪਰਵਿਜ਼ਨ ਕਰ ਰਹੇ ਨੇ। ਕਿੰਨੀਆਂ ਜਿਹੜੀਆਂ ਕੰਪਲੇਂਟਸ ਨੇ, ਹੁਣ ਤੱਕ 1400 ਤੋਂ ਉੱਪਰ ਇਸ ਐਪ ਦੇ ਰਾਹੀਂ ਕੰਪਲੇਂਟਸ ਆ ਚੁੱਕੀਆਂ ਨੇ। ਇਹਦੇ ਵਿੱਚ FIR ਦਰਜ ਹੋਈਆਂ ਨੇ, ਇਹਦੇ ਵਿੱਚ ਅਰੈਸਟ ਹੋਈਆਂ ਨੇ। ਹਾਂ, ਇਹਦੇ ਵਿੱਚ ਇਹ ਵੀ ਆ, ਜਿਹੜੀਆਂ ਸ਼ਿਕਾਇਤਾਂ ਗਲਤ ਪਾਈਆਂ ਗਈਆਂ ਨੇ, ਉਹਨਾਂ ਦੇ ਉੱਤੇ ਪੁਲਿਸ ਨੇ ਉਹਨਾਂ ਨੂੰ ਵੈਰੀਫਾਈ ਕਰਕੇ ਕੁਝ ਨਹੀਂ ਕਿਹਾ, ਉਹਦੇ ਉੱਤੇ ਕੋਈ ਐਕਸ਼ਨ ਨਹੀਂ ਹੋਇਆ, ਕਿਉਂਕਿ ਕਿਸੇ ਦੇ ਉੱਤੇ ਗਲਤ ਪਰਚਾ ਦੇਣਾ ਜਾਂ ਪਰਚਾ ਕਲਚਰ ਦੇ ਵਿੱਚ ਜਿਹੜਾ ਜੀ ਪੈਣਾ, ਉਹ ਮੌਜੂਦਾ ਸਰਕਾਰ ਦਾ ਕਦੀ ਵੀ ਪਾਰਟ ਨਹੀਂ ਰਿਹਾ। 4 ਸਾਲ ਸਰਕਾਰ ਨੂੰ ਹੋਣ ਵਾਲੇ ਨੇ, ਅਸੀਂ ਪੰਜਾਬ ਦੇ ਵਿੱਚੋਂ ਪਰਚਾ ਕਲਚਰ ਖਤਮ ਕੀਤਾ। ਅੱਜ ਜਿਹੜੀ ਤਕਲੀਫ ਹੋ ਰਹੀ ਆ, ਖਾਸ ਤੌਰ ਦੇ ਉੱਤੇ ਵਿਰੋਧੀ ਧਿਰਾਂ ਨੂੰ, ਉਹਨਾਂ ਨੇ ਜਿਸ ਕਿਸਮ ਦਾ ਹੋ ਹੱਲਾ ਮਚਾਇਆ ਹੋਇਆ, ਪ੍ਰਤਾਪ ਸਿੰਘ ਬਾਜਵਾ ਹੋਰੀ ਬੋਲ ਰਹੇ ਨੇ, ਸੁਖਜਿੰਦਰ ਸਿੰਘ ਰੰਧਾਵਾ ਹੋਰੀ ਬੋਲ ਰਹੇ ਨੇ, ਉਹ ਅਕਾਲੀ ਦਲ ਬਾਦਲ ਬੋਲ ਰਿਹਾ। ਛੱਜ ਤਾਂ ਬੋਲੇ, ਛਾਨਣੀ ਕਿਉਂ ਬੋਲੇ? ਜਿਨ੍ਹਾਂ ਨੇ ਅਸਲ ਦੇ ਵਿੱਚ ਜਿਹੜਾ ਨਸ਼ਾ ਸੀਗਾ, ਉਹ ਪੰਜਾਬ ਦੇ ਵਿੱਚ ਲਿਆ ਕੇ ਨਾ ਸਿਰਫ ਪ੍ਰਮੋਟ ਕੀਤਾ, ਉਹਦੀਆਂ ਜੜ੍ਹਾਂ ਲਾਈਆਂ, ਉਹਨੂੰ ਸਿਖਰ ਤੇ ਪਹੁੰਚਾਇਆ ਤੇ ਸਿਵਿਆਂ ਦੇ ਵਿੱਚੋਂ ਲਾਟਾਂ ਜਿਸ ਕਿਸਮ ਦੀਆਂ ਬਲਦੀਆਂ ਸਨ, ਤੁਹਾਨੂੰ ਸਭ ਨੂੰ ਕੋਈ ਭੁੱਲ ਨਹੀਂ। ਕੁਝ ਪਿੰਡਾਂ ਦੇ ਵਿੱਚ ਮੈਂ ਇਹਦੇ ਉੱਤੇ ਕਵਰੇਜ ਕਰਦਾ ਰਿਹਾ, ਕੁਝ ਪਿੰਡਾਂ 'ਚ ਜਿਨ੍ਹਾਂ 'ਚ ਇੱਕ ਇੱਕ ਸਿਵਾ, ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੁੰਦੀ ਸੀ, ਇੰਨੇ ਵਜੇ ਐਸ ਵਿਅਕਤੀ ਦਾ ਸਿਵਾ ਬਲੂਗਾ, ਇੰਨੇ ਵਜੇ ਐਸ ਵਿਅਕਤੀ ਦਾ ਸਿਵਾ ਬਲੂਗਾ। ਇੱਕ ਇੱਕ ਪਿੰਡ ਦੇ ਵਿੱਚ ਕਈ ਕਈ ਲਾਸ਼ਾਂ ਮਾਪੇ ਆਪਣੇ ਮੋਢਿਆਂ ਦੇ ਉੱਤੇ ਢੋਂਦੇ ਰਹੇ ਨੇ। ਇਹ ਲੋਕ ਦੁਬਾਰਾ ਫਿਰ ਪੰਜਾਬ ਨੂੰ ਉਸ ਜਗ੍ਹਾ ਦੇ ਉੱਤੇ ਲਿਜਾਣਾ ਚਾਹੁੰਦੇ ਨੇ ਔਰ ਇਹ ਚਾਹੁੰਦੇ ਨੇ ਕਿ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਇਹ ਮੁਹਿੰਮ, ਨਸ਼ਿਆਂ ਦੇ ਖਿਲਾਫ ਸ਼ੁਰੂ ਕੀਤਾ ਗਿਆ ਇਹ ਯੁੱਧ ਸਫਲ ਨਾ ਹੋਵੇ, ਤਾਂ ਕਿ ਲਾਸ਼ਾਂ ਦੇ ਉੱਤੇ ਰਾਜਨੀਤੀ ਜਿਹੜੀ ਪੰਜਾਬ ਦੇ ਵਿੱਚ ਹੁੰਦੀ ਰਹੀ ਹੈ, ਇਹਨਾਂ ਦੀ ਉਹ ਰਾਜਨੀਤੀ ਜਾਰੀ ਰਹੇ। ਪਰ ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਇਸ ਗੱਲ ਦੇ ਵਾਸਤੇ ਕਮਿਟਡ ਨੇ ਕਿ ਅਸੀਂ ਨਸ਼ੇ ਦਾ ਲੱਕ ਤੋੜਿਆ ਔਰ ਸਾਡੀਆਂ ਚਾਹੇ ਉਹ ਪੁਲਿਸ ਹੈ, ਚਾਹੇ ਉਹ ਸਿਵਲ ਪ੍ਰਸ਼ਾਸਨ ਹੈ, ਚਾਹੇ ਉਹ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਨੇ ਜਿਹੜੀਆਂ ਲਗਾਤਾਰ ਕੰਮ ਕਰ ਰਹੀਆਂ ਨੇ, ਪਿੰਡਾਂ ਦੇ ਮੈਂਬਰ ਇਹਦੇ ਵਿੱਚ ਨੇ, ਵਾਰਡਾਂ ਦੇ ਮੈਂਬਰ ਇਹਦੇ ਵਿੱਚ ਨੇ। ਅਸੀਂ ਲੋਕਲ ਤੌਰ ਦੇ ਉੱਤੇ, ਲੋਕ ਕਹਿੰਦੇ ਸੀਗੇ ਉੱਪਰੋਂ ਜਿਹੜੀ ਆ ਉਹ ਸਪਲਾਈ ਲਾਈਨ ਟੁੱਟਣੀ ਚਾਹੀਦੀ ਪਹਿਲਾਂ, ਪਰ ਮੌਜੂਦਾ ਸਰਕਾਰ ਦਾ ਇਹ ਕਹਿਣਾ ਸੀ ਕਿ ਅਸੀਂ ਹੇਠੋਂ ਤੋਂ ਜਿਹੜਾ ਸਫਾਈ ਕਰਾਂਗੇ, ਛੋਟੇ ਲੈਵਲ ਦੇ ਉੱਤੇ ਜਿਹੜੀ ਨਸ਼ੇ ਦੀ ਸਪਲਾਈ ਆ ਉਹਨੂੰ ਅਸੀਂ ਬਹੁਤ ਹੱਦ ਤੱਕ ਠੱਲਣ ਦੇ ਵਿੱਚ, ਬੰਦ ਕਰਨ ਦੇ ਵਿੱਚ ਸਫਲ ਹੋਏ ਆ।
ਔਰ ਜਿੰਨੀ ਨਸ਼ਾ ਜਿਹੜਾ ਉਹ ਫੜਿਆ ਗਿਆ, ਤੁਸੀਂ ਟੋਟਲ ਮੁਲਕ ਦਾ ਡਾਟਾ ਕਢਵਾ ਲਓ, ਜਿਹੜੇ ਸੂਬਿਆਂ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ, ਪੰਜਾਬ ਤੋਂ ਕਿਤੇ ਜ਼ਿਆਦਾ ਨਸ਼ਾ, ਉੱਥੇ ਇੰਨਾ ਨਹੀਂ ਫੜਿਆ ਗਿਆ ਜਿੰਨਾ ਪੰਜਾਬ ਦੇ ਵਿੱਚ ਫੜਿਆ ਗਿਆ। ਇਹ ਕਿਉਂ ਫੜਿਆ ਗਿਆ? ਕਿਉਂਕਿ ਸਰਕਾਰ ਦੀ will power ਹੈ। ਸਰਕਾਰ ਇਹ ਕਮਿਟਡ ਕਰਕੇ ਲੋਕਾਂ ਦੇ ਨਾਲ ਤੁਰੀ ਹੈ ਕਿ ਅਸੀਂ ਇਹਦੀਆਂ ਜੜ੍ਹਾਂ ਪੁੱਟ ਕੇ ਰਹਾਂਗੇ।